ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਚੱਲੇ ਆਂ ਜੀ cricket ਟੂਰਨਾਮੈਂਟ ਪਿੰਡ ਗੜ੍ਹੀ ਸੈਣੀਆਂ ਅੰਪਾਇਰੀ ਕਰਨ ਦੇ ਲਈ, ਤੇ ਨਾਲ ਆ ਮੇਰੇ ਸੁਨੀਲ। ਤੇ ਰਾਹ ਦੇ ਵਿੱਚ ਅਸੀਂ ਕੀ ਦੇਖਿਆ ਉਹ ਤੁਹਾਨੂੰ ਵੀ ਦਿਖਾਵਾਂਗੇ। ਚਮਕੌਰ ਸਾਹਿਬ ਦਾ ਏਰੀਆ ਬਾਈ ਜੀ, ਤੇ ਇੱਥੇ ਅਸੀਂ ਦੇਖਿਆ ਪੁਰਾਣਾ ਪੰਜਾਬ। ਤੇ ਪੁਰਾਣਾ ਪੰਜਾਬ ਤੁਸੀਂ ਹੁਣ ਅੰਦਾਜ਼ਾ ਨਾ ਲਾਓ, ਪੂਰੀ ਵੀਡੀਓ ਦੇਖਿਓ ਤੇ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਕੀ ਦਿਖਾਉਣਾ ਚਾਹੁੰਦੇ ਹਾਂ ਤੇ ਪਹਿਲਾਂ ਕੀ ਹੁੰਦਾ ਸੀਗਾ। ਤੇ ਆਜੋ ਫਿਰ ਵਲੌਗ ਦੇ ਨਾਲ ਬਣੇ ਰਹੋ। ਇਹ ਸਾਡਾ ਮਿੰਨੀ ਵਲੌਗ ਆ। ਹੁਣ ਅਸੀਂ ਜਿਹੜੇ ਵੀ ਪਿੰਡ ਜਾਇਆ ਕਰਾਂਗੇ, ਉੱਥੋਂ ਦਾ ਕੋਈ ਮਾਹੌਲ, ਉੱਥੋਂ ਦੇ ਲੋਕ, ਉੱਥੋਂ ਦਾ ਜੋ ਵੀ ਨਵਾਂ ਹੋਊਗਾ, ਜੋ ਵੀ ਸਾਨੂੰ ਲੱਗਦਾ ਵੀ ਹਾਂ ਦੇਖਣ ਯੋਗ ਆ, ਤੇ ਉਹ ਤੁਹਾਨੂੰ ਦਿਖਾਵਾਂਗੇ। ਤੇ ਬਣੇ ਰਹੋ ਵਲੌਗ ਦੇ ਨਾਲ, ਸ਼ੇਅਰ ਜ਼ਰੂਰ ਕਰ ਦਿਓ। ਬਾਬਿਓ, ਜਿਹੜੀ ਮੈਂ ਤੁਹਾਨੂੰ ਗੱਲ ਕਹਿੰਦਾ ਸੀਗਾ ਵੀ ਅਸੀਂ ਅੱਜ ਚੱਲੇ ਆ ਹਨਾ ਉਧਰਲੇ ਆਪਣੇ ਚਮਕੌਰ ਸਾਹਿਬ ਦੇ ਏਰੀਏ ਦੇ ਵਿੱਚ, ਤੇ ਇੱਥੋਂ ਦੀ ਮੈਂ ਇੱਕ ਚੀਜ਼ ਦਿਖਾਉਣਾ ਮੈਂ ਜੋ ਦੇਖਿਆ। ਆ ਦੇਖੋ, ਸਾਰੀਆਂ ਮੋਟਰਾਂ ਤੇ ਬਈ ਇੰਜਣ ਉੱਪਰ ਹੀ ਪਏ ਨੇ, A to Z ਜਿੰਨੀਆਂ ਮੋਟਰਾਂ ਵੀ ਰਾਹ ਦੇ ਵਿੱਚ ਵੀ ਸਾਨੂੰ ਮਿਲੀਆਂ ਨੇ, ਕੋਈ ਕੋਠਾ ਨਹੀਂ, ਕੋਈ ਕੁਛ ਨਹੀਂ, ਸਾਰੀਆਂ ਤੇ ਇੰਜਣ ਉੱਪਰ ਹੀ ਨੇ। ਕਿਸੇ ਨੇ ਆਪਦੇ ਸ਼ੌਂਕ ਵਜੋਂ ਮੋਟਰ ਬਣਾਈ ਹੋਵੇ, ਉਹਨੇ ਕੋਠਾ ਬੇਸ਼ੱਕ ਪਾਇਆ ਹੋਵੇ, ਪਰ ਬਾਕੀ ਸਾਰਿਆਂ ਦੇ ਇੰਜਣ, ਤੁਸੀਂ ਹਿਸਾਬ ਲਾ ਲਓ ਵੀ ਪਾਣੀ ਕਿੰਨਾ ਉੱਪਰ ਹੋਊ। ਕਿਸੇ ਟਾਈਮ ਸਾਡੇ ਏਰੀਏ ਦੇ ਵਿੱਚ ਵੀ ਇਦਾਂ ਹੀ ਹੁੰਦਾ ਸੀ ਹਨਾ। ਸੋ ਮੇਰਾ ਕਹਿਣ ਦਾ ਮਤਲਬ ਇਹ ਆ ਬਈ ਪਾਣੀ ਦੀ ਬਚਤ ਕਰੀਏ ਆਪਾਂ ਹਨਾ, ਆਪਣਾ ਵੀ ਇੰਜਣ ਵਾਲੇ ਪਿੰਡਾਂ ਦੇ ਵਿੱਚੋਂ ਸੀ। ਤੇ ਮੇਨ ਗੱਲ ਆ ਜਿਹੜੀ ਮੈਂ ਟੂਰਨਾਮੈਂਟ ਤੇ ਹੁਣ ਜਿਹੜੇ ਵੀ ਏਰੀਏ 'ਚ ਜਾਇਆ ਕਰੂੰਗਾ, ਉਹ ਆਪਾਂ ਮਿੰਨੀ ਵਲੌਗ ਬਣਾਇਆ ਕਰਾਂਗੇ ਉਹ ਏਰੀਏ ਦਾ। ਤੁਸੀਂ ਦੇਖੋ ਹਨਾ ਕਿੰਨਾ ਵਧੀਆ ਯਾਰ ਹਨਾ। ਜਦੋਂ ਨਾ ਮੈਂ ਇੱਕ ਚੀਜ਼ ਸੁਣਦਾ ਹੁੰਦਾ ਸੀ, ਪੁਰਾਣੇ ਟਾਈਮਾਂ ਦੇ ਵਿੱਚ ਆਪਣੀ ਆਹੀ ਚੀਜ਼ ਹੁੰਦੀ ਸੀ ਵੀ ਇੰਜਣ ਐਵੇਂ ਹੀ ਹੁੰਦੇ ਸੀ, ਉੱਪਰ ਪਏ ਹੁੰਦੇ ਸੀ। ਤੇ ਸੋ ਮੇਨ ਗੱਲ ਆ ਜਿਹੜੀ ਵੀ ਜਿਹੜੇ ਏਰੀਏ ਦੇ ਵਿੱਚ ਜਾਇਆ ਕਰਾਂਗੇ, ਆਪਦਾ ਏਰੀਆ ਛੱਡ ਕੇ ਉੱਥੋਂ ਦੀ ਕੋਈ ਨਾ ਕੋਈ ਚੀਜ਼ ਤੁਹਾਨੂੰ ਦਿਖਾਇਆ ਕਰਾਂਗੇ YouTube ਵਾਲਿਆਂ ਨੂੰ। ਹੁਣ YouTube ਦੇ ਉੱਤੇ ਆਪਾਂ ਇਹ ਵਲੌਗ ਪਾਇਆ ਕਰਾਂਗੇ ਬਾਈ, ਬਸ ਸ਼ੇਅਰ ਕਰ ਦਿਆ ਕਰਿਓ, ਸਾਡੀ ਸਪੋਰਟ ਕਰਿਓ ਹਨਾ, ਸਾਡਾ ਸਾਥ ਦਿਓ, ਤੁਹਾਨੂੰ ਵਧੀਆ ਵਧੀਆ ਚੀਜ਼ਾਂ ਦਿਖਾਵਾਂਗੇ। ਅੱਜ ਸਾਡਾ ਇਹ ਪਹਿਲਾ ਮਿੰਨੀ ਵਲੌਗ ਆ ਟੂਰਨਾਮੈਂਟ ਤੇ ਜਾਣ ਲੱਗੇ। ਤੁਹਾਨੂੰ ਸਾਰਿਆਂ ਨੂੰ ਪਤਾ ਮੈਂ ਅੰਪਾਇਰੀ ਕਰਦਾ cricket ਦੀ, ਤੇ ਮੈਂ ਅੰਪਾਇਰੀ ਕਰਨ ਜਿਹੜੇ ਏਰੀਏ 'ਚ ਜਾਇਆ ਕਰੂੰਗਾ ਉੱਥੋਂ ਦਾ ਕੁਛ ਨਾ ਕੁਛ ਤੁਹਾਨੂੰ ਦਿਖਾਇਆ ਕਰੂੰਗਾ, ਜਿਹੜੀ ਕੋਈ ਵਧੀਆ ਚੀਜ਼ ਦੇਖਣ ਵਾਲੀ ਹੋਇਆ ਕਰੂ। ਠੀਕ ਆ, ਆ ਜਾਓ ਤੁਹਾਨੂੰ ਗਰਾਊਂਡ 'ਚ ਲੈ ਚੱਲਦੇ ਆ। ਤੇ ਪਹੁੰਚਣੇ ਵਾਲੇ ਆ, ਕਿਲੋਮੀਟਰ ਦੂਰ ਪਿੰਡ ਆ, ਤੇ ਉੱਥੇ ਜਾ ਕੇ ਫਿਰ ਤੁਹਾਨੂੰ ਉੱਥੋਂ ਦਾ ਮਾਹੌਲ ਦਿਖਾਉਂਦੇ ਆ। ਆ ਜਾਓ। ਲਓ ਜੀ, ਆਪਾਂ ਪਹੁੰਚ ਗਏ ਸੀ ਗਰਾਊਂਡ ਦੇ ਵਿੱਚ ਤੇ ਜਾਂਦੀ ਸਾਰ ਆਪਾਂ ਨੂੰ ਮਿਲਿਆ ਬਰਨਾਲੇ ਵਾਲਾ ਲਾਲੀ ਜਾਦੂਗਰ ਕਾਸਕੋ ਦਾ। ਤੇ ਲਾਲੀ ਨਾਲ ਹੋਈਆਂ ਗੱਲਾਂ ਬਾਤਾਂ, ਤੇ ਗੱਲਾਂ ਬਾਤਾਂ ਕੀ ਹੋਈਆਂ ਨੇ ਇਹ ਤੁਹਾਨੂੰ ਆਪਣੀ ਫੇਸਬੁੱਕ ID ਤੇ ਅਮਨ ਬੈਨੀਪਾਲ ਤੇ ਇੰਸਟਾਗ੍ਰਾਮ ID ਅਮਨ ਬੈਨੀਪਾਲ 1 ਤੇ ਦੇਖਣੀ ਪੈਣੀ ਆ ਰੀਲ। ਤੇ ਬਾਈ ਅੱਗੇ ਆ ਜਾਓ, ਫਿਰ ਦਿਖਾਉਂਦੇ ਆ ਤੁਹਾਨੂੰ। ਅਸੀਂ ਇੱਕ ਹੋਰ ਚੀਜ਼ ਦੇਖੀ ਘੈਂਟ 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 ਆ। ਤੇ ਜਿਹੜਾ ਮੈਂ ਘੈਂਟ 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 ਕੀਤਾ ਸੀ ਬਾਈ, ਉਹ ਆਹ ਚੀਜ਼ ਆ। ਦੇਖੋ ਬਾਈ, ਸੂਰਾਂ ਦਾ ਫਾਰਮ ਬਣਾਇਆ ਹੋਇਆ ਬਾਈਆਂ ਨੇ, ਪਿੱਗ ਫਾਰਮ। ਤੇ ਬਾਈ ਜੀ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਪੰਜਾਬ ਦੀ ਧਰਤੀ ਤੇ ਬਾਈ ਵਾਧੂ ਪੈਸਾ ਹਨਾ, ਜਿੰਨਾ ਮਰਜ਼ੀ ਕਮਾ ਲਓ, ਵਾਧੂ ਕੰਮ ਨੇ, ਜਿਹੜਾ ਮਰਜ਼ੀ ਕਰ ਲਓ, ਜਿਹੜਾ ਵੀ ਕੰਮ ਕਰੋਗੇ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਣੀ ਆ ਬਸ, ਉਹ ਚੱਲ ਹੀ ਪੈਣਾ। ਸੋ ਦੇਖੋ ਤੁਸੀਂ ਭਰਾਵਾਂ ਨੇ ਹਨਾ ਕਿੰਨਾ ਸੋਹਣਾ ਬਣਾਇਆ, ਉੱਤੇ ਫੁਆਰੇ ਲਾਏ ਹੋਏ ਨੇ ਹਨਾ ਕਿ ਉਹਨਾਂ ਨੂੰ ਗਰਮੀ ਨਾ ਲੱਗੇ, ਪਾਣੀ ਚੱਲਦਾ ਹਰ ਟਾਈਮ ਹਨਾ। ਤੇ ਬਸ ਇਹੀ ਗੱਲਾਂ ਕਰਨੀਆਂ ਨੇ ਬਾਈ ਹਨਾ, ਆਪਾਂ ਕਰੀਏ ਇੱਥੇ ਰਹਿ ਕੇ ਕੰਮ ਕਰੀਏ, ਹਨਾ। ਚਲੋ ਬਾਹਰ ਵੀ ਜਾਣਾ ਚਾਹੀਦਾ, ਮੇਰਾ ਵੀ ਸੁਪਨਾ ਬਾਹਰ ਜਾਣ ਦਾ, ਪਰ ਹਾਂ ਜਿੰਨਾ ਚਿਰ ਉਰੇ ਆ ਬਾਈ ਆਪਾਂ ਇੱਦਾਂ ਦੇ ਕੰਮ ਕਰਕੇ ਹਨਾ ਪੈਸਾ ਕਮਾ ਸਕਦੇ ਹਾਂ। ਸੋ ਹੁਣ ਅਗਲੀ ਗੱਲਬਾਤ ਆ ਜਾਓ।
ਲਓ ਬਾਬਿਓ, ਆਪਣਾ ਅੰਪਾਇਰੀ ਵਾਲਾ ਗੈਟਅਪ ਦੇਖੋ। ਤੇ ਹੁਣ ਆਪਾਂ ਅੱਗੇ ਤੋਂ ਬਾਈ ਵਧੀਆ ਤਰੀਕੇ ਨਾਲ ਵਲੌਗ ਬਣਾਇਆ ਕਰਾਂਗੇ, ਹਨਾ। ਇਹ ਆਪਣਾ ਪਹਿਲਾ ਸੀਗਾ ਮਿੰਨੀ ਵਲੌਗ ਟੂਰਨਾਮੈਂਟ ਤੇ, ਤੇ ਹੁਣ ਜਿਹੜੇ ਅੱਗੇ ਬਣਾਵਾਂਗੇ ਉਹ ਪੂਰੇ ਤੁਹਾਨੂੰ ਸਾਰਾ ਕੁਝ ਦਿਖਾਇਆ ਕਰਾਂਗੇ, ਜਿਹੜੇ ਏਰੀਏ 'ਚ ਗਏ, ਕਿਉਂਕਿ ਅਸੀਂ ਦੂਰ ਦੂਰ ਜਾਂਦੇ ਆ, ਉਹ ਏਰੀਆ ਦਾ ਕੀ ਮਾਹੌਲ ਆ, ਕਿਵੇਂ ਆ, ਇਹ ਸਾਰਾ ਕੁਝ ਦਿਖਾਇਆ ਕਰਾਂਗੇ। ਸੋ ਮੇਰਾ ਭਰਾ ਆ ਦੇਖੋ ਮਗਰ ਮੈਚ ਚੱਲਦੇ, ਉਹ ਦੇਖ ਚੱਲਦੇ ਆ। ਤੇ ਮੇਰਾ ਭਰਾ ਹਨਾ ਬਸ ਚੈਨਲ ਸਬਸਕ੍ਰਾਈਬ ਕਰ ਲਿਓ, ਵੀਡੀਓ ਸ਼ੇਅਰ ਕਰ ਦਿਆ ਕਰਿਓ ਤੇ ਘੈਂਟ ਘੈਂਟ ਚੀਜ਼ਾਂ, ਘੈਂਟ ਘੈਂਟ ਏਰੀਏ ਤੇ ਸਾਡਾ ਘੈਂਟ ਘੈਂਟ ਪੰਜਾਬ ਤੁਹਾਨੂੰ ਵੀਡੀਓ ਰਾਹੀਂ ਦਿਖਾਇਆ ਕਰਾਂਗੇ। ਧੰਨਵਾਦ ਆ ਬਾਈ, ਜਰੂਰ ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਧੰਨਵਾਦ।
ਉਹ ਸੌਰੀ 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 ਬਾਈ, ਆ ਅਸਲ ਸੇਵਾ ਜੋ ਭਾਈ ਕਨ੍ਹਈਆ ਜੀ ਦੀ ਸੇਵਾ ਉਹ ਤਾਂ ਰਹਿ ਹੀ ਗਈ ਸੀ। ਆ ਬੱਚਿਆਂ ਨੇ ਬਾਈ ਪੂਰੇ ਟੂਰਨਾਮੈਂਟ ਦੇ ਵਿੱਚ ਇੰਨੀ ਜ਼ਿਆਦਾ ਸੇਵਾ ਕੀਤੀ ਆ ਪਾਣੀ ਦੀ, ਤੇ ਮੈਨੂੰ ਕਹਿੰਦੇ ਵੀਰੇ ਸਾਨੂੰ ਵੀ ਵੀਡੀਓ 'ਚ ਲੈ ਲਾ, ਤੇ ਮੈਨੂੰ ਵੀ ਵਧੀਆ ਲੱਗਿਆ ਹਨਾ। ਛੋਟੇ ਛੋਟੇ ਬੱਚੇ ਨੇ, ਦੇਖੋ ਤੁਸੀਂ ਹਨਾ ਕਿੰਨੀਆਂ ਕਿੰਨੀਆਂ ਕੁ ਉਮਰਾਂ ਦੇ ਨੇ ਤੇ ਇਹਨਾਂ ਨੂੰ ਕਿੰਨਾ ਪਿਆਰ ਆ cricket ਦੇ ਨਾਲ। ਮੈਂ ਹਰ ਵਾਰ ਇੰਸਟਾਗ੍ਰਾਮ 'ਤੇ ਰੀਲਾਂ ਦੇ ਵਿੱਚ ਇਹ ਗੱਲਾਂ ਕਰਦਾ ਰਹਿਣਾ ਕਿ ਯਾਰ ਇਹ ਬੱਚਿਆਂ ਨੇ ਸਾਨੂੰ ਦੇਖ ਕੇ ਖੇਡਣਾ ਸਿੱਖਣਾ। ਸੋ ਮੇਰਾ ਵੀਰ ਤੁਹਾਨੂੰ ਬੇਨਤੀ ਆ, ਇਮਾਨਦਾਰੀ ਦੀ ਖੇਡ ਖੇਡਿਆ ਕਰੋ ਹਨਾ, ਕਿਉਂਕਿ ਸਾਨੂੰ ਦੇਖ ਕੇ ਇਹ ਬੱਚਿਆਂ ਨੇ ਇਮਾਨਦਾਰ ਬਣਨਾ, ਸਾਨੂੰ ਦੇਖ ਕੇ ਇਹ ਬੱਚਿਆਂ ਨੇ ਬੇਈਮਾਨ ਬਣਨਾ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਬੱਚਿਆਂ ਦਾ ਜਿਨ੍ਹਾਂ ਨੇ ਪੂਰੇ ਗਰਾਊਂਡ ਦੇ ਵਿੱਚ ਪਾਣੀ ਪਿਲਾਇਆ, ਪਲੇਅਰਾਂ ਨੂੰ, ਅੰਪਾਇਰਾਂ ਨੂੰ, ਸਾਰਿਆਂ ਨੂੰ ਪਾਣੀ ਪਿਲਾਇਆ, ਕੋਈ ਤੋੜ ਨਹੀਂ ਆਉਣ ਦਿੱਤੀ, ਠੰਡਾ ਪਾਣੀ ਪਿਲਾਉਂਦੇ ਰਹੇ ਨੇ ਭੱਜ ਭੱਜ ਕੇ ਹਨਾ, ਬਾਲਾਂ ਚੱਕਦੇ ਰਹੇ ਨੇ। ਸੋ ਇਹਨਾਂ ਬੱਚਿਆਂ ਦਾ ਸਪੈਸ਼ਲੀ ਧੰਨਵਾਦ ਆ ਬਾਈ ਮੇਰੇ ਵੱਲੋਂ, ਗੜ੍ਹੀ ਸੈਣੀਆਂ ਦੇ ਸਾਰੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਈ ਜੀ ਆਹ ਬੱਚਿਆਂ ਕਰਕੇ ਵੀਡੀਓ ਜ਼ਰੂਰ ਸ਼ੇਅਰ ਕਰਿਓ। ਇਹ ਬੱਚਿਆਂ ਨੂੰ ਬੜਾ ਚਾਅ ਸੀ ਕਿ ਅਸੀਂ ਵੀਡੀਓ ਦੇ ਵਿੱਚ ਆਉਂਦੇ ਹਾਂ, ਪਤਾ ਨਹੀਂ ਸਾਨੂੰ ਕਿੰਨੇ ਕੁ ਜਾਣੇ ਦੇਖਣਗੇ। ਸੋ ਹੁਣ ਇਹ ਦਿਖਾਉਣੀ ਤੁਸੀਂ ਆ, ਤੇ ਐਂਡ ਤੇ ਬੱਚਿਆਂ ਨੇ ਕਿਹਾ ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਕਰ ਲਿਓ। ਧੰਨਵਾਦ।